ਅੰਮ੍ਰਿਤਸਰ,ਅਮਨਦੀਪ ਹਸਪਤਾਲ ਵੱਲੋਂ ਹਫ਼ਤਾ ਭਰ ਚੱਲਣ ਵਾਲੇ ਵਿਸ਼ਵ ਪਲਾਸਟਿਕ ਸਰਜਰੀ ਦਿਵਸ ਦਾ ਕੀਤਾ ਗਿਆ ਸ਼ਲਾਘਾਯੋਗ ਉਪਰਾਲਾ। ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਮੈਂ doctor Ravi Mahajan, Chief Plastic Surgeon, Amandeep Group of Hospitals, ਤੇ ਅੱਜ ਅਸੀਂ ਵਰਲਡ ਪਲਾਸਟਿਕ ਸਰਜਰੀ ਡੇ ਮਨਾ ਰਹੇ ਹਾਂ, ਜੋ ਕਿ 15 ਜੁਲਾਈ ਨੂੰ ਹਰ ਸਾਲ ਮਨਾਇਆ ਜਾਂਦਾ ਹੈ। ਔਰ ਇਹਦਾ ਜਿਹੜਾ ਮੇਨ ਪਰਪਸ ਹੁੰਦਾ ਹੈ, ਉਹ ਇਹ ਹੈ ਵੀ ਲੋਕਾਂ ਦੇ ਵਿੱਚ ਪਲਾਸਟਿਕ ਸਰਜਰੀ ਸਪੈਸ਼ਲਟੀ ਦੇ ਬਾਰੇ ਅਵੇਅਰਨੈਸ ਕ੍ਰੀਏਟ ਕੀਤੀ ਜਾਏ, ਕਿਉਂਕਿ ਪਲਾਸਟਿਕ ਸਰਜਰੀ ਸਪੈਸ਼ਲਟੀ ਇੱਕ ਇਹੋ ਜਿਹੀ ਸਪੈਸ਼ਲਟੀ ਹੈ ਕਿ ਜਿਹੜੇ ਸਿਰਫ ਇੱਕ ਬਾਡੀ ਦੇ ਪਾਰਟ ਨਾਲ ਡੀਲ ਨਹੀਂ ਕਰਦੀ, ਪਰ ਸਿਰ ਤੋਂ ਲੈ ਕੇ ਟੋ ਤੱਕ ਸਾਰੇ ਪਾਰਟਸ ਦੇ ਨਾਲ ਡੀਲ ਕਰਦੀ ਹੈ। So as compare to other specialties, ਜਿਸ ਤਰ੍ਹਾਂ ਕਿ ਕੋਈ ਨਿਊਰੋ ਸਰਜਰੀ ਹੈ, ਕਾਰਡਿਕ ਸਰਜਰੀ ਹੈ, ਤੇ ਉਹਦੇ ਨਾਂ ਤੋਂ ਹੀ ਪਤਾ ਲੱਗ ਜਾਂਦਾ ਕਿ ਉਹ ਬਾਡੀ ਦੇ ਕਿਸੇ ਪਾਰਟ ਨਾਲ ਡੀਲ ਕਰਦੇ ਆ। ਲੇਕਿਨ ਪਲਾਸਟਿਕ ਸਰਜਰੀ ਬਾਰੇ ਲੋਕਾਂ 'ਚ ਆਮ ਤੌਰ ਤੇ ਭਰਮ ਇਹ ਰਹਿੰਦਾ ਹੈ ਵੀ ਪਲਾਸਟਿਕ ਸਰਜਰੀ ਸਿਰਫ ਲੋਕਾਂ ਨੂੰ ਬਿਊਟੀਫਾਈ ਕਰਨ ਵਾਸਤੇ ਹੁੰਦੀ ਹੈ। ਸੋ ਕਾਸਮੈਟਿਕ ਸਰਜਰੀ ਇੱਕ ਪਲਾਸਟਿਕ ਸਰਜਰੀ ਦਾ ਇੱਕ ਇੰਪੋਰਟੈਂਟ ਹਿੱਸਾ ਹੈ, ਲੇਕਿਨ ਜ਼ਿਆਦਾਤਰ ਜਿਹੜਾ ਕੰਮ ਪਲਾਸਟਿਕ ਸਰਜਰੀ ਦੇ ਵਿੱਚ ਹੁੰਦਾ ਹੈ, ਉਹ ਰੀਕਨਸਟਰਕਟਿਵ ਸਰਜਰੀ ਦਾ ਹੁੰਦਾ ਹੈ। ਸੋ ਉਹਦੇ ਵਿੱਚ ਜਿਹੜੀਆਂ ਜਮਾਂਦਰੂ ਪ੍ਰੋਬਲਮਸ ਹੈ, ਜਿਸ ਤਰ੍ਹਾਂ ਕਿ ਜਮਾਂਦਰੂ ਕੱਟੇ ਹੋਏ ਬੁੱਲ੍ਹ ਤੇ ਤਾਲੂ ਦੇ ਆਪਰੇਸ਼ਨ ਹੁੰਦੇ ਹੈ। ਉਸ ਤੋਂ ਇਲਾਵਾ ਜਦੋਂ ਸੱਟਾਂ ਲੱਗਦੀਆਂ, ਖਾਸ ਕਰ ਐਕਸੀਡੈਂਟਸ ਹੋ ਜਾਂਦੇ ਆ, ਬਾਡੀ ਦਾ ਕੋਈ ਪਾਰਟ ਟੋਟਲੀ ਕੱਟਿਆ ਜਾਂਦਾ ਹੈ, ਉਹਨੂੰ ਦੁਬਾਰਾ ਤੋਂ ਰੀਅਟੈਚ ਕਰਨਾ, ਜਾਂ ਕੋਈ ਟਿਸ਼ੂਜ਼ ਜਿਹੜੇ ਹੈ ਉਹਨਾਂ ਦਾ ਲਾਸ ਹੋ ਜਾਂਦਾ ਹੈ, ਉਹਨੂੰ ਦੂਸਰੀ ਜਗ੍ਹਾ ਤੋਂ ਲੈ ਕੇ ਦੁਬਾਰਾ ਰੀਕਨਸਟਰਕਟ ਕਰਨਾ। ਇਸੇ ਤਰ੍ਹਾਂ ਜਿਹੜੇ ਜਲੇ ਹੋਏ ਮਰੀਜ਼ ਹੈ, ਬਰਨਸ ਦੇ ਪੇਸ਼ੈਂਟ ਹੈ, ਉਹਨਾਂ ਦਾ ਟਰੀਟਮੈਂਟ ਕਰਨਾ, ਜਾਂ ਬਰਨਸ ਤੋਂ ਬਾਅਦ ਜਿਹੜੀਆਂ ਵਿਕ੍ਰਿਤੀਆਂ ਪੈਦਾ ਹੋ ਜਾਂਦੀਆਂ, ਉਹਨਾਂ ਦੀ ਪਲਾਸਟਿਕ ਸਰਜਰੀ ਕਰਨਾ, ਬਹੁਤ ਲੰਬੇ ਸਮੇਂ ਤੋਂ ਜ਼ਖਮ ਜਿਹੜੇ ਠੀਕ ਨਹੀਂ ਹੋ ਰਹੇ ਹੁੰਦੇ, ਉਹਨਾਂ ਵਾਸਤੇ ਪਲਾਸਟਿਕ ਸਰਜਰੀ ਕਰਨਾ। So plastic surgery is a very wide specialty. ਸੋ ਉਸ ਕਰਕੇ ਬਹੁਤ ਵਾਰੀ ਜਿਹੜੇ ਈਵਨ ਡਾਕਟਰਸ ਹੈ, ਉਹਨਾਂ ਨੂੰ ਵੀ ਪਲਾਸਟਿਕ ਸਰਜਰੀ ਦੇ ਸਾਰੇ ਸਪੈਕਟਰਮ ਬਾਰੇ ਪਤਾ ਨਹੀਂ ਹੁੰਦਾ। ਸੋ ਅਸੀਂ ਇਹ ਪਲਾਸਟਿਕ ਸਰਜਰੀ ਦੇ ਡੇ ਦੇ ਦੁਆਰਾ ਔਰ ਇਸ ਵਾਰੀ ਅਸੀਂ ਪੂਰਾ ਹਫਤਾ ਇੱਕ ਪਲਾਸਟਿਕ ਸਰਜਰੀ ਅਵੇਅਰਨੈਸ ਵੀਕ ਮਨਾਇਆ ਹੈ, ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਪਲਾਸਟਿਕ ਸਰਜਰੀ ਦੇ ਬਾਰੇ ਟੋਟਲ ਅਵੇਅਰਨੈਸ ਜਿਹੜੀ ਹੈ ਉਹ ਕ੍ਰੀਏਟ ਕੀਤੀ ਜਾ ਸਕੇ, ਤਾਂ ਕਿ ਉਹ ਪਲਾਸਟਿਕ ਸਰਜਰੀ ਸਰਵਿਸਿਜ਼ ਦੀਆਂ ਹਰ ਐਡਵਾਂਟੇਜ ਲੈ ਸਕਣ, ਕਿਉਂਕਿ ਜਦ ਤੱਕ ਕੋਈ ਅਵੇਅਰਨੈਸ ਨਹੀਂ ਹੋਏਗੀ, ਲੋਕਾਂ ਨੂੰ ਪਤਾ ਨਹੀਂ ਹੋਏਗਾ ਕਿ ਪਲਾਸਟਿਕ ਸਰਜਰੀ ਦੇ ਅੰਦਰ ਕੀ ਕੀ ਕੀਤਾ ਜਾ ਸਕਦਾ ਹੈ, ਤੇ ਉਹ ਕਈ ਵਾਰੀ ਉਹ ਸੇਵਾਵਾਂ ਤੋਂ ਵੰਚਿਤ ਰਹਿ ਜਾਂਦੇ ਹੈ। ਸੋ ਉਹ ਉਹਨਾਂ ਸੇਵਾਵਾਂ ਤੋਂ ਵੰਚਿਤ ਨਾ ਰਹਿਣ ਔਰ ਆਪਣਾ ਠੀਕ ਟਾਈਮ ਤੇ ਔਰ ਠੀਕ ਜਗ੍ਹਾ ਤੋਂ ਔਰ ਠੀਕ ਸਪੈਸ਼ਲਿਸਟ ਤੋਂ ਆਪਣਾ ਟਰੀਟਮੈਂਟ ਕਰਵਾ ਸਕਣ। ਇਹ ਚੀਜ਼ ਅਸੀਂ ਜਿਹੜੀ ਹੈ ਉਹ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਆਮ ਜਨਤਾ ਨੂੰ।
ਸਰ, ਪਲਾਸਟਿਕ ਸਰਜਰੀ ਪੂਰੇ ਸਰੀਰ ਤੇ ਅਪਲਾਈ ਹੋ ਜਾਂਦੀ ਹੈ?
ਪੂਰੇ ਸਰੀਰ ਤੇ ਅਪਲਾਈ ਹੋ ਜਾਂਦੀ। ਜਿਸ ਤਰ੍ਹਾਂ ਕਿ ਮੈਂ ਕਿਹਾ ਵੀ ਪਲਾਸਟਿਕ ਸਰਜਰੀ ਜਿਹੜੀ ਹੈ, ਉਹ ਹੈਡ ਟੂ ਟੋ ਸਾਰੇ ਪਾਰਟਸ ਦੇ ਨਾਲ ਡੀਲ ਕਰਦੀ ਹੈ।
ਤੇ ਇੰਡੀਆ 'ਚ ਕਿੰਨਾ ਕੁ ਕਾਮਨ ਹੋ ਰਿਹਾ ਪਲਾਸਟਿਕ ਸਰਜਰੀ ਕਰਾਉਣਾ?
ਇੰਡੀਆ 'ਚ ਬਹੁਤ ਕਾਮਨ ਹੈ ਜੀ। ਇੰਡੀਆ ਦੇ ਵਿੱਚ ਪਲਾਸਟਿਕ ਸਰਜਰੀ ਜਿਹੜੀ ਹੈ, ਉਹ ਇਸ ਵੇਲੇ ਕਾਫੀ ਡਿਵੈਲਪਡ ਹੈ ਔਰ ਮੈਂ ਇਹ ਕਹਿਣਾ ਚਾਹਾਂਗਾ ਕਿ ਪਲਾਸਟਿਕ ਸਰਜਰੀ ਅੱਜ ਦੀ ਡੇਟ ਦੇ ਵਿੱਚ ਰੀਕਨਸਟਰਕਟਿਵ ਸਰਜਰੀ ਔਰ ਐਸਥੈਟਿਕ ਸਰਜਰੀ ਜਾਂ ਕਾਸਮੈਟਿਕ ਸਰਜਰੀ, ਉਹ ਇੰਨੀ ਕੁ ਅੱਛੀ ਜਿਹੜੀ ਹੈ ਇੰਡੀਆ ਦੇ ਵਿੱਚ ਅਵੇਲੇਬਲ ਹੈ ਕਿ ਜਿਹੜੀ ਦੁਨੀਆ 'ਚ ਕਿਤੇ ਵੀ ਅਵੇਲੇਬਲ ਹੋ ਸਕਦੀ ਹੈ।
ਸਰ, ਤੁਸੀਂ ਸਮਝਦੇ ਹੋ ਕਿ ਸਿਰਫ ਬਿਊਟੀਫਿਕੇਸ਼ਨ ਤੋਂ ਇਲਾਵਾ ਸਾਨੂੰ ਜਿਹੜੇ ਬੱਚੇ ਨੇ ਕੁਦਰਤ ਵੱਲੋਂ ਜਿਨ੍ਹਾਂ ਨੂੰ ਅੰਗ ਪੂਰੇ ਨਹੀਂ ਹੁੰਦੇ, ਉਹਨਾਂ ਵਾਸਤੇ ਜ਼ਿਆਦਾ ਵਰਤਿਆ ਜਾਵੇ ਬਿਊਟੀਫਿਕੇਸ਼ਨ ਨਾਲੋਂ?
ਬਿਲਕੁਲ ਨਹੀਂ, ਬਿਊਟੀਫਿਕੇਸ਼ਨ ਲਈ ਵੀ ਵਰਤਿਆ ਜਾਵੇ, ਲੇਕਿਨ ਇਹ ਨਹੀਂ ਹੈਗਾ, ਬਿਊਟੀਫਿਕੇਸ਼ਨ ਵਾਲਾ ਪਾਰਟ ਵੀ ਬੜਾ ਇੰਪੋਰਟੈਂਟ ਹੈ। ਦੇਖੋ, ਕਿਉਂਕਿ ਜਿਹਨਾਂ ਦੇ ਮੰਨ ਲਓ ਜਿਹਦਾ ਕਿਸੇ ਦਾ ਨੋਜ਼ ਜੌਬ ਕਰਨਾ ਹੈ ਤੇ ਜਾਂ ਕੋਈ ਹੋਰ ਫੇਸ ਦੀ ਸਰਜਰੀ ਕਰਨੀ ਹੈ, ਉਹਦੇ ਨਾਲ ਉਹਨਾਂ ਦਾ ਸੈਲਫ ਕੌਨਫੀਡੈਂਸ ਜਿਹੜਾ ਹੈ ਉਹ ਵੱਧ ਜਾਂਦਾ ਹੈ। ਸੋ ਉਹ ਸਰਜਰੀਜ਼ ਦੀ ਵੀ ਆਪਣੀ ਇੰਪੋਰਟੈਂਸ ਹੈ, ਲੇਕਿਨ ਜਿਹੜੀਆਂ ਰੀਕਨਸਟਰਕਟਿਵ ਸਰਜਰੀ ਹੈ, ਉਹਦੇ ਬਾਰੇ ਲੋਕਾਂ ਨੂੰ ਘੱਟ ਜਾਣਕਾਰੀ ਹੈ। ਇਸ ਕਰਕੇ ਉਹਨਾਂ ਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਇੰਪੋਰਟੈਂਟ ਦੋਨੋਂ ਹੀ ਹੈ। ਦੇਖੋ, cosmetic surgery is also important, but reconstructive surgery is probably more important because ਜਿਹੜੇ ਲੋਕਾਂ ਨੂੰ ਰੀਕਨਸਟਰਕਟਿਵ ਸਰਜਰੀ ਦੀ ਲੋੜ ਹੁੰਦੀ ਹੈ, ਉਹਨਾਂ ਦੀ ਤਾਦਾਦ ਬਹੁਤ ਜ਼ਿਆਦਾ ਹੈ। ਔਰ ਦੂਸਰਾ ਇਹ ਹੈ ਵੀ ਕਾਸਮੈਟਿਕ ਸਰਜਰੀ ਜਿਹੜੀ ਹੈ ਨਾ, ਉਹ ਇੱਕ ਚਾਹਤ ਹੈ, ਜਦ ਕਿ ਰੀਕਨਸਟਰਕਟਿਵ ਸਰਜਰੀ ਜਿਹੜੀ ਹੈ ਉਹ ਇੱਕ ਨੀਡ ਹੈ।
ਇੱਕ ਨੀਡ ਹੈ।
So that is very important ਕਿ ਉਹ ਨੀਡ ਹੈ ਤਾਂ ਕਿ ਲੋਕ ਜਿਹੜੀ ਹੈ ਉਹ ਆਪਣੀ ਨਾਰਮਲ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਸਕਣ।